ਫੋਰ ਐਗਜ਼ਾਮਪਲ, ਜੇ ਆਪਾਂ ਕੋਈ ਟੈਸਟ ਵਿੱਚ ਫੇਲ ਹੋ ਜਾਈਏ ਜਾਂ ਬਿਜ਼ਨਸ ਦੇ ਵਿੱਚ ਘਾਟਾ ਹੋ ਜਾਵੇ ਜਾਂ ਫਿਰ ਕਿਸੇ ਫੈਮਿਲੀ ਮੈਂਬਰ ਦੀ ਡੈਥ ਹੋ ਜਾਵੇ ਜਾਂ ਫਿਰ ਕਿਸੇ ਦੋਸਤ ਦੀ ਡੈਥ ਹੋ ਜਾਵੇ। ਤੇ ਇਹ ਨਾਰਮਲ ਉਦਾਸੀ ਟੈਂਪਰੇਰੀ ਹੁੰਦੀ ਹੈ, ਕੁਝ ਦਿਨਾਂ ਦੇ ਵਿੱਚ ਇਹ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ ਤੇ ਟਾਈਮ ਦੇ ਨਾਲ ਖਤਮ ਹੋ ਜਾਂਦੀ ਹੈ ਤੇ ਆਪਾਂ ਨਾਰਮਲ ਲਾਈਫ ਸਟਾਈਲ ਆਪਣਾ ਰਿਜ਼ਿਊਮ ਕਰ ਲੈਂਦੇ ਹਾਂ ਤੇ ਆਪਣੀ ਲਾਈਫ ਦੇ ਵਿੱਚ ਵੱਡਾ ਡਿਸਫੰਕਸ਼ਨ ਨਹੀਂ ਕਰਦੀ। ਆਪਣਾ ਨਾਰਮਲ ਜੋ ਕੰਮ ਕਰਦੇ ਹਾਂ, ਜੋ ਆਪਣਾ ਪ੍ਰੋਫੈਸ਼ਨ ਹੈ, ਜੋ ਪਰਸਨਲ ਲਾਈਫ ਹੈ, ਉਹ ਆਪਣੀ ਨਾਰਮਲ ਵਾਪਸ ਟਰੈਕ ਤੇ ਆ ਜਾਂਦੀ ਹੈ, ਜੋ ਕਿ ਡਿਪਰੈਸ਼ਨ ਵਾਲੇ ਕੇਸਸ ਦੇ ਵਿੱਚ ਵਾਪਸ ਨਹੀਂ ਆਉਂਦੀ। ਇਹ ਆਪਾਂ ਗੱਲ ਕੀਤੀ ਨਾਰਮਲ ਉਦਾਸੀ ਦੀ। ਹੁਣ ਗੱਲ ਕਰਦੇ ਹਾਂ ਆਪਾਂ ਡਿਪਰੈਸ਼ਨ ਬਾਰੇ। ਡਿਪਰੈਸ਼ਨ ਨੂੰ ਟੈਕਨੀਕਲ ਟਰਮਸ ਦੇ ਵਿੱਚ ਮੇਜਰ ਡਿਪਰੈਸਿਵ ਡਿਸਆਰਡਰ ਵੀ ਕਹਿ ਦਿੰਦੇ ਨੇ। ਜੋ ਡਿਪਰੈਸ਼ਨ ਹੈ, ਉਹ ਨਾਰਮਲ ਉਦਾਸੀ ਨਾਲੋਂ ਬਹੁਤ ਡਿਫਰੈਂਟ ਹੁੰਦਾ ਹੈ। ਇਹਦੇ ਵਿੱਚ ਕੀ ਹੁੰਦਾ, ਇੱਕ ਤਾਂ ਇਹ ਬਹੁਤ ਸੀਵੀਅਰ ਹੁੰਦਾ ਹੈ ਕਿ ਇੰਨਾ ਸੀਵੀਅਰ ਕਿ ਤੁਹਾਡੀ ਲਾਈਫ ਬਹੁਤ ਡਿਸਫੰਕਸ਼ਨਲ ਹੋ ਜਾਊਗੀ, ਤੁਸੀਂ ਆਪਣਾ ਨਾਰਮਲ ਕੰਮ ਨਹੀਂ ਕਰ ਪਾਓਗੇ, ਜੋ ਡੇਲੀ ਦੀਆਂ ਐਕਟੀਵਿਟੀਜ਼ ਨੇ ਉਹ ਨਹੀਂ ਕਰ ਪਾਓਗੇ ਤੇ ਇਹ ਨਾਰਮਲ ਉਦਾਸੀ ਨਾਲੋਂ ਬਹੁਤ ਲੰਬਾ ਟਾਈਮ ਰਹਿੰਦਾ ਹੈ। ਹੁਣ ਆਪਾਂ ਡਿਪਰੈਸ਼ਨ ਦੇ ਸਿੰਪਟਮਸ ਦੀ ਗੱਲ ਕਰਦੇ ਹਾਂ ਇੱਕ ਇੱਕ ਕਰਕੇ। ਡਿਪਰੈਸ਼ਨ ਵਾਲੇ ਪੇਸ਼ੈਂਟਸ ਨੂੰ ਨੀਂਦ ਦੀ ਪ੍ਰੋਬਲਮ ਆਉਂਦੀ ਹੈ। ਨੀਂਦ ਜਾਂ ਤਾਂ ਬਹੁਤ ਘੱਟ।